ਦੇ ਨਾਲ ਵੀ ਜੜਾਈ ਹੁਣ ਤੱਕ ਹੀ ਸ਼ੁਰੂ ਹੋ ਗਈ ਹੈ ਕਿਉਂਕਿ ਇੱਕ ਲੇਡੀਜ਼ ਦੀ ਜਿਹੜੀ ਆ ਉਹ ਵੀਡੀਓ ਬਣਾਈ ਗਈ ਹੈ। ਉਹ ਦੇਖ ਸਕਦੇ ਮਾਹੌਲ ਜਿਹੜਾ ਹੈ ਉਹ ਤਾਂ ਪੂਰਾ ਜਿਹੜਾ ਹੋ ਗਿਆ ਹੈ। ਲੋਕੋ ਜੁੱਤੀਆਂ ਦੇ ਨਾਲ ਜਿਹੜਾ ਮਾਰਿਆ ਜਾ ਰਿਹਾ ਦੇਖ ਸਕਦੇ ਹੋ। ਸੰਗੀਆਂ ਕਰ ਰਹੇ ਦੇਖ ਸਕਦੇ ਸੱਤਾਂ ਦੇ ਨਾਲ ਜਿਹੜਾ ਆ ਹੁਣ ਜਪਲਾ ਦੇ ਨਾਲ ਜਿਹੜਾ ਕੁੱਟਿਆ ਜਾ ਰਿਹਾ ਜਿਹੜਾ ਆ ਹੁਣ ਜਪਲਾ ਦੇ ਨਾਲ ਜਿਹੜਾ ਆ ਅਸਲੀ ਰਾਜਨਦਰ ਸ਼ਹਿਰ ਦੀ ਇਹ ਤੁਹਾਨੂੰ ਦਿਖਾ ਰਹੇ ਹਾਂ ਨਾ ਤੇਰੇ ਕੋਲ ਪਤਾ ਨਹੀਂ ਕਿ ਗਾ ਜੀ ਚੱਲ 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 ਹੋਣਾ ਨਹੀਂ ਚਾਹੀਦਾ ਆਂਦੇ ਨੂੰ ਮੈਂ ਭਾ ਜਾ ਮੈਡਮ ਦੇਖ ਜੇ ਮਾਮਲਾ ਇਹ ਹੀ ਹੋਇਆ ਕਿ ਮੈਂ ਨਾਰੀ ਦਿਨਾਂ ਦੇ ਉਪਰੋ ਵੀਡੀਓ ਬਣਾ ਰਿਹਾ ਸੀ ਅਸੀਂ ਟੈਸਟ ਕਰਨ ਬਲੱਡ ਟੈਸਟ ਪਲੇ ਗਿਆ ਕਾਉਸ਼ਰੂਮ ਗਿਆ ਨਾ ਨਹੀਂ ਵਖੇ ਲੇਡੀਜ਼ ਨਾ ਆਈਆਂ ਉਪਰੋ ਵੀਡੀਓ ਬਣਾ ਰਿਹਾ ਕਾਉਸ਼ਰੂਮ ਸਾਡਾ ਖੁੱਲ੍ਹਾ ਹੈਗਾ ਤੰਦੂਰ ਦੇ ਪਾਸੇ ਨਾ ਲਾਟਰੀ ਵਿੱਚ ਜਾਓ ਤਾਂ ਉੱਧਰ ਨਿਕਲਾ ਹੈਗਾ ਕਿਉਂ ਕਾਉਸ਼ਰੂਮ ਜਾਣਾ ਮੁੰਡੇ ਨੇ ਕਿ ਚੱਲ ਨਾ ਚੱਲ ਜਾ ਤੂੰ ਕਾਉਸ਼ਰੂਮ ਜਾਇਆ ਮਸਾਨੀਆਂ ਰਾਤ ਕੋ ਚੀਜ਼ ਨਹੀਂ ਆਈ ਅੱਜ ਕੱਲ ਉਹ ਨਾਰੀ ਤਾਂ ਉਹ ਤਾਂ ਕੱਪੜੇ ਧੋਹਿਆ ਰਹੀ ਗਿਆ ਇਹ ਤਾਂ ਉੱਪਰ ਗਿਆ ਤੇ ਵੀਡੀਓ ਬਣਾ ਰਿਹਾ ਸੀ ਜਦੋਂ ਇਹਨੇ ਕੁੜੀ ਨਾਲ ਬਾਹਰ ਨਾਲ ਕੋਈ ਕਾਜੀ ਜੱਤੀ ਤੇ ਫੁਣੀਆ ਅਸੀਂ ਘ ਸਰੋਨੀ ਤੋਂ ਮਾਰਦਾ ਜੋ ਨਹੀਂ ਆਣਾ ਇਹਨੂੰ ਜਿੰਦਾ ਮਾਰੋ ਹਰਾਮ ਦੇ ਜਿੰਦਾ ਮਾਰ ਕੇ ਅਟੈਕ ਨਹੀਂ ਆਇਆ ਜੀ ਲੇਟੈਸਟ ਨਹੀਂ ਆਇਆ ਇਹਨੇ ਬੜਾ ਵੋਸਟੂਮ ਜਾਣਾ ਹੈ ਵੋਸਟੂਮ ਗਿਆ ਹੈ ਨਾਲੇ ਸਾਥ ਵਾਲੇ ਵੋਸਟੂਮ ਮੈਨਾਂ ਸਾਰੇ ਸਭ ਕੁਝ ਗਿਆਤਾ ਦੀਵਾ ਅੱਛਾ ਵੀਡੀਓ ਬਣਾ ਰਹਾ ਸੀ ਲੜਕਾ ਕਹਾਂ ਸੇ ਆਇਆ ਥਾ ਭਾਈ ਗੱਲ ਕਰਨ ਨੂੰ ਮੜਾ ਜੀ ਲੜਕਾ ਹੀ ਪੜਾ ਰਿਹਾ ਸੀ ਆਨਲਾਈਨ ਭੁਗਾਇਆ ਥਾ ਅੱਛਾ ਕਹਾਂ ਸੇ ਆਇਆ ਥਾ ਜੇ ਲੋਕਲ ਥਾ ਜਲੰਧਰ हाँ जी तो अच्छा लोकल था तो क्या बात क्या हुई अच्छा और वीडियो उसके पास से मिली है हाँ जी डिलीट करती है हाँ जी की कारण की जरा वीडियो बना ला पे की चक्कर की नहीं नहीं मेरी मैडम मेरी मेरी गलता सुनो मैडम ਜਦੋਂ ਆਨਲਾਈਨ ਤੁਸੀਂ ਬੁਕਿੰਗ ਕਰਾਇਆ ਬੁੱਕ ਕਰਾਇਆ ਸੀ ਬੁਲਾਇਆ ਸੀ ਬੁਲਾਇਆ ਤੇ ਲਿਆ ਹੁਣ ਹੀ ਕੋਲਦਾ ਵਾਸ਼ਰੂਮ ਜਾਣਾ ਵਾਸ਼ਰੂਮ ਗਿਆ ਉਹ ਨਹੀਂ ਵੇਖਿਆ ਲੇਡੀਜ਼ ਨਾਲ ਹੁੰਦੇ ਪਏ ਇਸ ਲਈ ਨਾ ਵੀਡੀਓ ਬਣਾਉਣ ਲੱਗ ਪਿਆ ਅੱਛਾ ਵੀਡੀਓ ਕੀ ਮਤਲਬ ਹੈ ਵੀਡੀਓ ਬਣਾਤਾ ਅੱਛਾ ਦਿਖਾ ਚੀਤ ਦੇਖਣੀ ਹੈ ਕਿਹਨੂੰ ਪਤਾ ਲੱਗਾ ਕਿ ਵੀਡੀਓ ਬਣਾ ਰਿਹਾ ਸੀ ਮੈਨੂੰ ਆਹ ਅੱਛਾ ਤੁਸੀਂ ਆਪਣੇ ਦੇਖਿਆ ਹੁਣ ਕਿੱਥੇ ਬੰਦਾ ਐਸ ਲਿਓ ਬੰਦਾ ਗਿਆ ਅੱਛਾ ਪੁਲਿਸ ਨੇ ਲੈ ਲਏ ਗਏ ਲੈਓ ਉੱਥੇ ੱਲੇ ਹੋਣ ਹਾਂਜੀ ਕੀ ਨਾਹੀ ਤੁਹਾਡਾ ਮੇਰਾ ਨਾਮ ਕਿਰਨ ਨਾਜ਼ੀ ਹਾਂਜੀ ਕੀ ਗੱਲਬਾਤ ਹੋਈ ਹੈ ਮੇਰੀ ਧੀ ਹੈਗੀ ਹੈ ਅੱਛਾ ਜੀ ਮੈਂ ਡਿਊਟੀ ਚੱਲ ਗਈ ਸੀ ਅੱਛਾ ਮੈਂ ਪਿੱਛੋਂ ਆ ਰਹੀ ਸੀ ਅੱਛਾ ਉਹ ਆਪਣੈ ਸਟੱਡ ਕਰਦਾ ਉਹਨੇ ਵੀਡੀਓ ਬਣਾ ਲਈ ਹੈ ਅੱਛਾ ਦਰਦ ਗੱਲ ਹੈ ਅੱਜ ਸ਼ਾਰਪਰ ਕਹਿੰਦੇ ਕਿ ਕਿੰਨਾ ਦਿਨ ਹੋਇਆ ਕਾਰਡ ਹੋ ਗਿਆ ਜੀ ਜੀ ਬਿਲਕੁਲ ਸਜਾ ਦੋਗੇ ਹਾਂਜੀ ਅੱਛਾ ਅੱਛੇ ਸਜਾ ਮਿਲਣਗੇ ਜਾਣ ਤਾ ਮਾਰ ਦੋ ਇਦਾਂ ਬੰਦੇ ਨੂੰ ਨਹੀਂ ਹੁਣ ਪੁਲਿਸ ਉਹਨਾਂ ਨੇ ਪਕੜ ਕੇ ਲੈ ਗਈ ਬੰਦੇ ਨੂੰ ਉਹ ਕਾਰੋ ਬਾਈ ਕਰੋ ਪੁਲਿਸ ਵਾਲੇ ਕਰਾ ਦੇਗਾ ਤਾਂ ਗਿਆ ਕਿਸੇ ਨੂੰ ਅੱਗੇ ਜਾਣ ਬੰਦੇ ਨੂੰ ਮੈਂ ਕੰਮ ਨਹੀਂ ਕਰ ਸਕਦਾ ਠੀਕ ਹੈ ਜੀ ਇਧਰ ਆ ਕੇ ਕਿਸੇ ਕੰਟਰੋਲ ਪਲਾਨ ਤੇ ਲਾਈਕ ਨਹੀਂ ਆ ਗਏ ਹੁਣ ਚਲੋ ਨਹੀਂ ਪ੍ਰਵਾਸੀ ਸੀ ਕਿ ਪੰਜਾਬੀ ਸੀ ਗਲਤ ਹੈ ਬਹੁਤ ਵੱਡੀ ਗਲਤੀ ਹੈ ਪੰਜਾਬੀ ਹੈ ਕੋਣ ਆਲਾ ਅੰਦਰ ਰਹਿਤ ਤੇ ਕੇ ਮੰਗਦਾ ਡਾਕਟਰ ਵਾਹ ਅੱਛਾ ਟੈਸਟ ਕਰਵਾਇਆ ਅੱਛਾ ਬੋਸ ਨੂੰ ਜਾਣਾ ਅੱਛਾ ਠੀਕ ਹੈ ਸਹੀ ਗੱਲ ਬਾਤ ਹੋਈ ਹੈ ਗੱਲ ਬਾਤ ਇਹ ਕਿ ਟੈਸਟ ਆ ਉਹ ਤੇ ਸੇਰੇ ਬੰਦਾ ਬੁਲਾਇਆ ਸੀ ਆਨਲਾਈਨ ਬੁਲਾਇਆ ਗਿਆ ਸੀ ਆਨਲਾਈਨ ਬੁਲਾਇਆ ਸੀ ਜੀ ਪਹਿਲੇ ਵੀ ਪਰ ਪਹਿਲੇ ਕੋਈ ਹੋਰ ਕੰਪਨੀ ਬੁਲਾਇਆ ਸੀ ਪਹਿਲੇ ਹੀ ਕਾ ਵੀ ਨਾ ਪਹਿਲੇ ਕਿਹੜੀ ਕੰਪਨੀ ਤੋਂ ਸੰਬੰਧ ਰੱਖਦਾ ਸੀ ਬੰਦਾ ਹੈਲਥ ਕੇਅਰ ਕਰਕੇ ਇੱਥੇ ਕੋ ਅੱਛਾ ਜੀ ਚੋਇ ਦੱਸੋ ਜਾਇਆ ਨਾ ਟੈਕਸ ਲਿਆ ਮੇਰਾ ਕਹਿੰਦਾ ਬਾਗੂ ਗਾਣਾ ਬਾਗੂ ਚ ਗਿਆ ਫਿਰ ਲੇਡੀ ਸੁਣਾ ਰਹੀ ਸੀ ਜਿਹੜੇ ਕਪੜੇ ਪਾਣ ਲੱਗੀ ਤਾਂ ਮੂੰਹ ਪਨ ਗਿਆ ਉਹ ਵੀਡੀਓ ਬਣਾ ਲਿਆ ਪੂਰੇ ਮੁੰਡੇ ਅੱਛਾ ਜੀ ਉਹਨਾਂ ਰੋਲਾ ਪਾਇਆ ਫਿਰ ਉਹਨੂੰ ਕੋ ਬਾਹਰ ਕੱਢਿਆ ਉਹਨੇ ਫੜਾ ਫੁੜੀ ਤੇ ਨੀਡ ਗਾ ਅੱਛਾ ਮੇਰਾ ਫੋਨ ਲਿਆ ਮੈਂ ਫੋਨ ਖੋਲਿਆ ਉਹ ਮੁੰਡੇ ਵੇਖ ਤਾਂ ਪਹਿਲੇ ਹੀ ਗੈਲਰੀ ਖੁੱਲਹੀ ਹੋਈ ਸੀ ਕਹਿੰਦੇ ਜਿਹੜਾ ਰੀਸਾਈਕਲ ਡਿਲੀਟ ਵਾਲਾ ਆਪਸ਼ਨ ਹੁੰਦਾ ਉਹੀ ਖੁੱਲਿਆ ਆ ਤੇ ਪਹੁੰਚਦੇ ਨੇ ਰੀਸਾਈਕਲ ਡਿਲੀਟ ਚ ਵੀਡੀਓ ਡੇਢ ਘੰਟੇ ਤੇਰੇ ਫੋਨ 'ਚ 100 ਤੋਂ 150 ਵੀਡੀਓ ਪਈਆਂ ਜਿਹੜੀ ਡਿਲੀਟ ਵਾਲੇ ਆਪਸ਼ਨ ਦੇ ਵਿੱਚ 100 ਤੋਂ 150 ਵੀਡੀਓ ਪਈਆਂ ਹੋਣੀਆਂ ਦਾ ਅੱਛਾ ਸਾਰੀਆਂ ਸ਼ਲੀਲ ਫੋਟੋ ਵੀਡੀਓ ਕਹਿੰਦਾ ਮੇਰੀ ਆਪਣੇ ਪਰਸਨਲ ਪਈਆਂ ਪਰਸਨਲ ਏਰੀਆ ਕਿੱਥੋਂ ਆ ਗਿਆ ਕਹਿੰਦਾ ਗਰੁੱਪ 'ਚ ਆਉਂਦੀਆਂ ਇਹਨਾਂ ਆਪਣਾ ਕੋਈ ਗਰੁੱਪ ਬਣਿਆ ਵਾ ਅੱਗੇ ਫੋਰਵਰਡ ਕਰਦੇ ਨੇ ਇੱਦਾਂ ਦੇ ਬੰਦੇ ਜਿਹੜੇ ਕੰਮ ਕਰਦੇ ਆ ਦੇਖ ਪੁਲਿਸ ਨੂੰ ਭਰੋਸਾ ਦੇ ਰਹੀ ਹੈ ਕਿ ਪੂਰੀ ਕਾਰਵਾਈ ਹੋਏਗੀ ਕਾਰਵਾਈ ਹੋਏਗੀ ਤਾਂ ਠੀਕ ਹੈ ਜੇ ਨਹੀਂ ਹੋਏਗੀ ਤਾਂ ਆਪਾਂ ਆਪਣੇ ਆਪ ਨੂੰ ਫਾਂਸੀ ਲਾ ਲੈਣੀ ਹੈ ਸਿੱਧੀ ਜੀ ਗੱਲ ਹੈ ਕੋਈ ਆਪਣੀ ਜਾਣਕਾਰੀ ਦਿਓ ਕਿ ਮੈਡੀਕਲ ਮੈਡੀਕਲ ਅਸ਼ੀਸ਼ ਦਾ ਸਾਨੂੰ ਕਾਲ ਆਈ ਸੀ ਵੀ ਕਿਉਂਕਿ ਲੜਕਾ ਹੀ ਬਲੱਡ ਸੈਂਪਲ ਲਈ ਬੁਲਾਇਆ ਹੈਗਾ ਤੋਂ ਲੇਡੀਜ਼ ਆ ਰਹੀ ਸੀਗਾ ਉਹ ਬਲੱਡ ਸੈਂਪਲ ਲੈਣ ਤੋਂ ਬਾਅਦ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਿਆ ਜੀ ਬਾਕੀ ਵੈਰੀਫਾਈ ਕਰਦੇ ਜਾ ਕੇ ਇਹਦਾ ਨਾਮ ਕੁਸ਼ਰਨ ਸਿੰਘ ਹੈ ਜੀ ਕਿਹੜੀ ਕਿਹੜੀ ਲੈਬ ਹੈ ਇਹ ਹੈਲਥੀਅਨ ਲਬ ਲੈਬਟਰੀ ਆ ਗੁਰਖਾਉਂ ਕਫਤ ਰਹਿਣਾ ਦਾ ਮਕਸੂਦਾ ਇਹਨਾਂ ਦਾ ਛੋਟੀ ਜਿਹੀ ਬ੍ਰਾਂਚ ਆ ਤੁਹਾਡੇ ਜਿਹੜੇ ਨਾ ਇੱਥੇ ਉਹਨਾਂ ਨੇ ਕਹਿ ਰਹੇ ਕਿ ਯਾ ਲੋ ਕਹਿ ਰਹੇ ਸੀ ਤੇ ਇਹ ਕੋਈ ਹੋਰ ਤਰੀਕੇ ਵੀ ਨਹੀਂ ਕਰਦੇ ਕਿ ਕਹਿੰਦੀਆਂ ਕਿ ਕੀ ਲੈ ਗਏ ਮੋਬਾਈਲ ਜੀਦਾ ਹਿੰ ਮੋਬਾਈਲ ਕਬਜੀ ਤੋਂ ਲੈ ਕੇ ਉਹਨੂੰ ਕਰਾਂਗੇ ਵੈਰੀਫਾਈ ਜੋ ਨਿਕਲੇਗਾ ਜਿਹੜਾ ਡਾਟਾ ਡੀਲ ਕਰ ਚੁੱਕਾ ਰਿਕਵਰੀ ਕੀਤਾ ਜਾਊਗਾ ਉਹ ਵੀ ਜਿਹੜੀ ਵੀਡੀਓ ਬਣਾਈ ਗਈ ਸੀ ਜਿਹੜੀ ਭੇਜਾਂਗੇ ਇਹਦਾ ਨੰਬਰ ਜਿਹੜਾ ਸਾਨੂੰ ਮਿਲਿਆ ਉਹ ਹੀ ਕਰਾਂਗੇ ਅਸੀਂ ਕਹ ਰਹੇ ਸੀ ਉਹਦਰ ਦੀ ਕਹਿੰਦਾ ਮੈਂ ਵਾਸ਼ਰੂਮ ਜਾਣਾ ਐਸ ਪਰ ਕਲੀਅਰ ਵਰਸਨ ਇਹਨਾਂ ਦੇ ਕਹਿਣ ਦੇ ਮੁਤਾਬਿਕ ਉਹ ਕਹਿੰਦਾ ਕਿ ਮੈਂ ਆ ਵਾਸ਼ਰੂਮ ਜਾਣਾ ਤੇ ਦੂਸਰੀ ਦੂਸਰੇ ਵਾਸ਼ਰੂਮ ਚ ਇਹਨਾਂ ਦੀ ਜਿਹੜੀ ਲੇਡੀ ਸੀ ਸ਼ਾਇਦ ਨਹਾ ਰਹੀ ਉਹਥੇ ਉਹਨਾਂ ਨੇ ਮੈਨੂੰ ਮੋਬਾਈਲ ਚਾਕੇ ਵੀਡੀਓਗ੍ਰਾਫੀ ਕਰਨੀ ਸ਼ੁਰੂ ਕਰ ਦਿੱਤੀ ਉਹਦਰ ਵੀ ਲੇਡੀ ਦਾ ਧਿਆਨ ਉਹ ਥੰਦੇ ਵੱਲ ਪਿਆ ਇਹ ਤੇ ਮੇਰੀ ਵੀਡੀਓਗ੍ਰਾਫੀ ਕਰ ਰਿਹਾ ਤੇ ਇਹਨਾਂ ਨੇ ਰੋਲਾ ਪਾਇਆ ਤੇ ਘਰ ਦੇ ਜਿੰਨੇ ਮੈਂਬਰ ਉਹ ਚ ਫੜ ਕੇ ਬਿਠਾਇਆ ਬਿਠਾ ਕੇ ਫਿਰ ਉਹਨੂੰ ਸੌਰੀ ਸਾਰੀ ਇਹਨਾਂ ਦੇ ਕਹਿੰਦੇ ਮੁਕਾਬਲ ਮੈਂ ਹੋਣਾ ਆ ਇਹਨਾਂ ਦੇ ਕਹਿੰਦੇ ਮੁਕਾਬਲ ਸੌਰੀ ਬੋਲੀ ਪਰ ਫਿਲਹਾਲ ਉੱਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਠੋਕੀ ਕਰਾਂਗੇ ਇਦਾਂ ਕਿਸੇ ਵੀ ਘਰ ਦੀ ਚੰਗੇ ਘਰਾਂ ਦੇ ਲੇਡੀਜ਼ ਨੂੰ ਵੀ ਬਦਨਾਮ ਨਹੀਂ ਕਰ ਸਕਦਾ ਕਿ ਆ ਇਹ ਤੇ ਬਣਦੀ ਕਾਰਵਾਈ ਠੋਕੇ ਕਰਾਂਗੇ ਸਰਕਾਰਾ ਕਰਾ ਗਈ ਲਾ ਰਿਹਾ ਇਹ ਚ ਧਾਰਾ 354 ਦੇ ਕਿ ਸਬਸੈਕਸ਼ਨਸ ਆ ਉਹ ਦੇਖੋ ਜੀ ਲੋਕਲ ਨੂੰ ਜੀ ਗਾਈਡਲਾਈਨ ਦੇ ਸੰਬੰਧ ਵਿੱਚ ਤੁਹਾਨੂੰ ਤੁਹਾਨੂੰ ਇਹੋ ਜਿਹਾ ਬੋਲਦੇ ਕਿ ਰਾਂਜੀ ਕਿਤਾ ਸੋਆ ਰਿਆ ਨੂੰ ਕੋਪਰੇ ਬੰਦੇ ਆ ਕੇ ਫੋਨ ਲੈਂਦੇ ਟੈਂਡ ਉਹ ਵੱਧ ਗਿਆ ਚਾਹੇ ਫੋਨ ਹੋਵੇ ਚਾਹੇ ਕੈਸ਼ ਸਾਮਾਨ ਹੋਵੇ ਚਾਹੇ ਉਹ ਬਲੱਡ ਸੈਪਲ ਆ ਨਾ ਲੋਕੀ ਕਿਤਾ ਦੇਖ ਰਿਹਾ ਮੈਂ ਤਾਂ ਕਹਿੰਦਾ ਥੋੜਾ ਅਲਰਟ ਰਹੋ ਪਹਿਲੇ ਘਰ ਦੇ ਬਾਹਰ ਹੀ ਰੱਖੋ ਪਹਿਲੇ ਖੜਾ ਜਦੋਂ ਜੀ ਜੀ ਘਰ ਦੇ ਬਾਹਰ ਹੀ ਰੱਖੋ ਖੜਾ ਮੈਂ ਤਾਂ ਕਹਿੰਦਾ ਪਹਿਲੇ ਉਹਨੂੰ ਜਦੋਂ ਤੁਸੀਂ ਘਰ ਦੇ ਵਿੱਚ ਇਕੱਲੇ ਹੋ ਤੇ ਇਦਾਂ ਦੇ ਇਦਾਂ ਦੇ ਬੰਦਿਆਂ ਨੂੰ ਐਂਟਰੀ ਨਾ ਹੋਣ ਦਿਓ ਕਿਉਂਕਿ ਆਪਾਂ ਵੀ ਆਰ ਨਾਟ ਸੇਫ ਜੇ ਲੇਡੀ ਕਰਦੇ ਸਰਦ ਕਾਟੇ ਵੱਲੋਂ ਮੈਂਬਰ ਹੈ ਤਾਂ ਫਿਰ ਆਪਾਂ ਪਹਿਲੇ ਆਪਣੇ ਆਪ ਨੂੰ ਦੇਖ ਕੇ ਫਿਰ ਆਪਾਂ ਐਸਐਸਓ ਸਾਹਿਬ ਕਾਟੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਬੰਦੇ ਨੂੰ ਸਾਜੀ ਬੰਦੇ ਨੂੰ ਗ੍ਰਿਫਤਾਰ ਆ